ਉਹ ਭਾਜਪਾ ਵਾਲਿਓ ਸੁਣ ਲਓ, ਉਹ ਮੇਰੇ ਘਰ ਤੇ ਵੀ ਝੰਡਾ ਲਾ ਦਿਓ, ਪਰ ਰਾਮ ਨੇ ਖੁਸ਼ ਨਹੀਂ ਹੋਣਾ, ਕਿਉਂਕਿ ਰਾਮ ਦਾ ਬਾਪੂ ਜਿਹੜਾ ਆ ਉਹ ਮੇਰਾ ਪਿਓ ਆ, ਭਗਵਾਨ ਵਾਲਮੀਕ ਹੈ। ਉਹ ਸਿੰਘੋ ਸੁਣ ਲਓ, ਗੁਰੂ ਕਿਆਂ ਦੀ ਗੁਰੂ ਗੋਬਿੰਦ ਸਿੰਘ ਚਿੱਤਰ ਨਾਟਕ ਲਿਖਿਆ ਕਿ ਬੇਦੀ ਸੋਢੀ ਲਵ ਕੁਸ਼ ਦੀ ਔਲਾਦ ਹੈ। ਉਹ ਉੱਥੇ ਲਾਹੌਰ 'ਚ ਉਹਨਾਂ ਦੀ ਕਬਰਾਂ ਬਣੀਆਂ ਹੋਈਆਂ ਉਹਨਾਂ ਦੀਆਂ। ਮੈਂ ਸੱਚੀ ਉਹ ਗੱਲ ਤੁਹਾਨੂੰ ਦੱਸਦਾ ਜਿਹੜੀ ਮੈਂ ਪੜ੍ਹ ਪੜ੍ਹ ਕੇ ਗੁਰੂ ਗੋਬਿੰਦ ਸਿੰਘ ਦਾ ਬਚਿੱਤਰ ਨਾਟਕ ਪੜ੍ਹ ਕੇ ਤੁਹਾਡਾ ਗੱਲਾਂ ਸਾਂਝੀਆਂ ਕਰਦੀਆਂ। ਉਹ ਮਾਲਕ ਕੋਈ ਹੋਰ ਹੀ ਤੁਰਿਆ ਫਿਰਦਾ, ਮੁੰਡਾ ਉਹਦੇ ਪਿਓ ਰਾਮ ਹੋਰ ਤੁਰਿਆ ਫਿਰਦਾ। ਇਹ ਦੱਸ ਦਿਓ ਵੀ ਕਿਹੜਾ ਰਾਮ ਹੈ, ਗੁਰਬਾਣੀ ਵਾਲਾ ਰਾਮ ਹੈ ਕਿ ਅਯੁੱਧਿਆ ਦੇ ਜੱਸਲ ਦਾ ਰਾਮ ਹੈ? ਇਸ ਗੱਲ ਦਾ ਫੈਸਲਾ ਕਰਕੇ ਸਾਨੂੰ ਦੱਸ ਦਿਓ। ਫੇਰ ਮੈਂ ਮੰਨੂ ਇਹ ਗੱਲ ਸਾਰੀ ਮੈਨੂੰ ਆਉਂਦੀ ਆ ਯਾਰ। ਤੇ ਇਸ ਕਰਕੇ ਨਾ ਐਵੇਂ ਆ ਝੰਡਿਆਂ ਝੁੰਡੇ ਜਿਹੜੇ ਆ ਨਾ, ਮੈਂ ਕਹਿੰਦਾ ਮੇਰੇ ਘਰ ਤੇ ਲਾ ਦਿਓ ਪੂਰੀ ਲਾਈਨ ਬੰਨ ਕੇ। ਉਹ ਪਰ ਮੈਂ ਹੈ ਆਮ ਆਦਮੀ ਪਾਰਟੀ ਦਾ, ਜਿਹਨੇ ਬਾਨਵੇਂ ਐਮਐਲਏ ਜਿੱਤਿਆ, ਬਾਨਵੇਂ ਜਿੱਤਿਆ ਤੇ ਤੇਰਾਂ ਜ਼ੀਰੋ ਕਰਨਾ। ਹੁਣ ਲੀਡਰ ਪਹੁੰਚਦਾ ਯਾਰ ਮਨ ਤੇ ਜਿਹੜੇ ਮੈਂ ਮੰਨਦੇ ਨਹੀਂ।
ਹਾਂ, ਬਾਕੀ ਸਾਰਿਆਂ ਦੇ ਬਾਜ਼ਾਰ ਲਾਓ।
ਸਾਰੇ ਮੇਰੇ ਭਰਾਵਾਂ ਨੂੰ ਬੇਨਤੀ ਹੈ, ਜਿਹੜੇ ਇੱਥੇ ਆਏ ਉਹਨਾਂ ਦਾ ਸਾਰਿਆਂ ਦਾ ਇੱਥੇ welcome ਆ।
ਅੱਜ ਪ੍ਰਧਾਨ ਜੀ ਦੇਖਿਓ ਜੀ ਇੱਧਰ।
ਭਾਜੀ, ਸ਼ਹਿਰ ਨੂੰ ਕਿੱਦਾਂ ਪਤਾ ਲੱਗੂਗਾ? ਸ਼ਹਿਰ ਨੂੰ, ਆਪਾਂ ਸ਼ਹਿਰ ਨੂੰ, ਸਾਡਾ ਮੁੱਦਾ ਇਹ ਸਾਰੇ ਸ਼ਹਿਰ ਨੂੰ ਪਤਾ ਲੱਗਣਾ ਚਾਹੀਦਾ। ਉਹ ਸਹੀ ਕਹਿੰਦਾ ਮੋਦੀ, ਇੱਕ ਦੂਜੇ ਸਗੇ ਹੀ ਨਹੀਂ ਹੈਗੇ ਇਹ।
ਮੈਂ ਦੁਬਾਰਾ ਰਿਪੀਟ ਕਰਦਾ, ਜਿਹੜੀ ਤੁਸੀਂ ਵੀਡੀਓ ਦੇਖੀ ਆ ਬਾਹਰ ਦੀ, ਉਹਦੇ ਵਿੱਚ ਬਹੁਤ ਉਹਨੇ ਗਲਤ ਸ਼ਬਦ ਵੀ ਬੋਲੀ ਆ ਸਾਡੇ ਭਗਵਾਨ ਸ਼੍ਰੀ ਰਾਮ ਬਾਰੇ, ਸਾਡੀਆਂ ਧਾਰਮਿਕ ਭਾਵਨਾ ਨੂੰ ਠੇਸ ਪਹੁੰਚੀ ਆ। ਅਸੀਂ ਚਾਹੁੰਦੇ ਦੋ ਸੌ ਪਚਾਨਵੇਂ ਜੋ ਵੀ ਨਾਲ ਬਣਦਾ ਉਹ ਐਫ ਆਈ ਆਰ ਉੱਤੇ ਦਰਜ ਕਰਕੇ ਸਾਨੂੰ F I R the copy ਦੱਸੋ ਕਿੰਨੀ ਦੇਰ ਚ ਦਿੰਦੇ ਆ। ਅਸੀਂ ਆਪਣਾ ਜਿਹੜਾ ਸ਼ਾਂਤ ਰੱਖੀਏ, ਰੋਸ ਪ੍ਰਦਰਸ਼ਨ ਕਰਕੇ। ਜੇ ਨਹੀਂ ਤੁਸੀਂ ਕਰ ਸਕਦੇ ਪਰਚਾ ਦਰਜ, ਫਿਰ ਤੁਸੀਂ ਆਪਣੀ ਕਾਰਵਾਈ ਕਰਿਓ, ਅਸੀਂ ਆਪਣੇ ਹਿਸਾਬ ਨਾਲ ਪਰਚਾ ਦਰਜ ਕਰਾਂਗੇ।
ਉਧਰ ਆ ਜਾਓ, ਇੱਧਰ ਆ ਜਾਓ, ਇੱਧਰ ਆ ਜਾਓ ਸਾਰਿਆਂ ਨੂੰ। ਮੈਂ ਭਾਜੀ ਇੱਥੇ ਸਾਰੇ ਵੀਰਾਂ ਨੂੰ ਇਹ ਕਹਿਣਾ ਵਾਂ ਵੀ ਆਪਾਂ ਇੱਥੇ ਆਏ ਆ, ਅੱਧਾ ਘੰਟਾ ਵਿਚਾਰ ਵਿਮਰਸ਼ ਕਰਕੇ ਚੱਲ ਜੀਏ ਆਪਣੇ ਆਪਣੇ ਕੰਮਾਂ ਦੇ। ਕੱਲ ਵੋਟਾਂ ਪਾਣੀਆਂ, ਵੋਟਾਂ ਪਾ ਕੇ ਮਸਲਾ ਹੋ ਜਾਵੇ ਪੁਰਾਣਾ, ਕਿਉਂਕਿ ਪੂਰੀ ਵੀਡੀਓ ਸੁਣੋ ਉਹਨੂੰ ਗੌਰ ਨਾਲ। ਆਪਾਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆਂ ਵੀ ਉਹਦੇ ਉੱਤੇ ਜਿਹੜੀ ਵੀ ਬਣਦੀ ਕਰ, ਦੇਖੋ ਮੇਰੀ ਭਾਵਨਾ ਨੂੰ ਠੇਸ ਪਹੁੰਚੀ ਆ, ਮੇਰੇ ਵੱਲੋਂ ਵੀ ਦਰਖਾਸਤ ਚਾਹੀਦੀ ਆ, ਸਾਰਿਆਂ ਦੇ ਭਾਵਨਾ ਨੂੰ ਠੇਸ ਪਹੁੰਚੀ ਆ। ਕਾਨੂੰਨੀ ਕਾਰਵਾਈ ਅਸੀਂ ਮੰਗਦੇ ਆਂ, ਅਸੀਂ ਕੋਈ ਨਜਾਇਜ਼ ਮੰਗ ਨਹੀਂ ਮੰਗਦੇ ਪ੍ਰਸ਼ਾਸਨ ਤੋਂ। ਵੀ ਉਹਨੇ ਬਹੁਤ ਗਲਤ ਬੋਲਿਆ ਆ ਔਰ ਵਿੱਚ ਉਹ ਵੀਡੀਓ ਵਿੱਚ ਕੋਈ ਗੁਰੂਆਂ ਬਾਰੇ ਵੀ ਕਹਿੰਦਾ ਪਿਆ ਵਾ, ਗੁਰੂ ਗੋਬਿੰਦ ਸਿੰਘ ਦੇ ਬਾਰੇ ਵੀ ਉਹਨੇ ਕੁਝ ਕਿਹਾ ਵਾ। ਇਸ ਕਰਕੇ ਪ੍ਰਸ਼ਾਸਨ ਉਹਦੇ ਉੱਤੇ ਜਿਹੜੀ ਬਣਦੀ ਕਾਰਵਾਈ ਆ ਉਹ ਕਰੇ। ਬਾਕੀ ਆਪਾਂ ਸਾਰੇ ਜਿਹੜੇ ਇੱਥੇ ਕਾਨੂੰਨੀ ਆਪਣੇ ਮਾਹਰ ਵੀ ਹੈਗੇ ਆ ਦੋ ਚਾਰ, ਉਹ ਸਾਨੂੰ ਦਿਸ਼ਾ ਨਿਰਦੇਸ਼ ਦੇਣ ਵੀ ਕਿੱਦਾਂ ਇਹ ਹੋ ਸਕਦੀ ਆ ਕਾਰਵਾਈ, ਕਿਉਂਕਿ ਇਹ ਨਾ ਹੋਵੇ ਵੀ ਆਪਾਂ ਇੱਥੇ ਇੱਕ ਵਾਰ ਇਕੱਠੇ ਹੋਏ ਆ, ਜੋਸ਼ ਆਇਆ ਵਾ, ਉਦੋਂ ਫੇਰ ਆਪਣੇ ਕੰਮਾਂ 'ਚ ਲੱਗ ਜਾਈਏ। ਇਹਨੂੰ ਆਪਾਂ ਮਤਲਬ ਕਾਨੂੰਨੀ ਪਹਿਲੂ ਨਾਲ ਵੀ ਦੇਖ ਕੇ ਸਾਰੀ ਕਾਰਵਾਈ ਕਰੀਏ, ਮਤਲਬ ਸਿਸਟਮ ਨਾਲ ਚੱਲੀਏ, ਕੋਈ ਨਾ ਹੋਵੇ ਵੀ ਇੱਥੇ ਇਕੱਠੇ ਹੋ ਕੇ ਫੇਰ ਘੰਟੇ ਬਾਅਦ ਖਿੱਲਰ ਜਾਈਏ। ਕੋਈ ਆਪਣਾ ਇਹ ਸਿਸਟਮ ਬਣਾਓ ਵੀ ਆਪਣੇ ਜਿਹੜੇ ਕਾਨੂੰਨੀ ਪਹਿਲੂ।
ਭਾਈ ਇਹ ਕਿਹੜੀ ਭਾਈ ਕਿਹੜੀ ਪਾਰਟੀ ਦੇ ਲੀਡਰ ਨੇ ਇਹ ਗੱਲ ਚੁੱਕੀ ਆ?
ਇਹ ਆਪਣੇ ਆਮ ਆਦਮੀ ਪਾਰਟੀ ਤੋਂ ਜੋਗਿੰਦਰ ਸਿੰਘ ਮਾਨ, ਸਾਰਿਆਂ ਨੂੰ ਪਤਾ ਹੀ ਆ, ਗਰੁੱਪਾਂ 'ਚ ਵੀਡੀਓ ਵਾਇਰਲ ਹੋਈ ਹੋਈ ਆ। ਜੇ ਉਹ ਵੀਡੀਓ ਸਹੀ ਆ, ਮਤਲਬ ਦੇਖ ਕੇ ਇਹੀ ਲੱਗਦਾ ਵੀ ਉਹ ਬਹੁਤ ਗਲਤ ਬੋਲਿਆ ਵਾ, ਪ੍ਰਸ਼ਾਸਨ ਉਹਦੇ ਉੱਤੇ ਬਣਦੀ ਕਾਰਵਾਈ ਕਰੇ। ਕਾਨੂੰਨੀ ਜਿਹੜੇ ਵਿਊ ਆ, ਜਿਹੜੇ ਮੇਰੇ ਕਾਨੂੰਨ ਦੇ ਜਾਣਕਾਰ ਕੋਈ ਹੈਗੇ ਆ, ਉਹ ਵੀ ਆ ਕੇ ਆਪਣਾ ਇੱਥੇ ਦੱਸਣ ਵੀ ਕੀ ਇਹਦੇ ਵਿੱਚ ਹੋ ਸਕਦਾ ਵਾ।
ਹਾਂਜੀ ਹਰਤਿੰਦਰ ਜੀ, ਕੀ ਕਹਿਣਾ ਚਾਹੁੰਦੇ ਜੀ?
ਦੇਖੋ, ਇਸ ਚੀਜ਼ ਨੂੰ ਬਿਲਕੁਲ ਵੀ ਹਲਕੇਪਨ ਨਾਲ ਨਹੀਂ ਲਿਆ ਜਾ ਸਕਦਾ, ਕਿਉਂਕਿ ਇਹ ਜਿਹੜਾ ਬੰਦਾ ਆ, ਇਹਨੇ ਹਮੇਸ਼ਾ ਹੀ ਨਫ਼ਰਤ ਦੀ ਰਾਜਨੀਤੀ ਕੀਤੀ ਆ। ਦੁਸ਼ਹਿਰੇ ਤੇ ਵੀ ਬੇਅਦਬੀ ਹੋਈ ਸੀਗੀ, ਉਸ ਵੇਲੇ ਵੀ ਇਹਨਾਂ ਦਾ ਹੀ ਹੱਥ ਸੀਗਾ। ਔਰ ਅੱਜ ਤੱਕ ਇਹਨਾਂ ਦਾ ਪਿਛਲਾ ਜਿਹੜਾ ਸਮੇਂ ਦੇਖ ਲਓ, ਰਾਜਨੀਤੀ ਕੈਰੀਅਰ ਦੇਖ ਲਓ, ਉਹਦੇ ਵਿੱਚ ਵੀ ਬੜੀ ਗੰਦੀ ਸਿਆਸਤ ਹੁੰਦੀ ਰਹੀ ਆ। ਔਰ ਇਹ ਸਭ ਜਾਣਬੁੱਝ ਕੇ ਨਹੀਂ ਕੀਤਾ ਗਿਆ, ਇਹ ਸੌਰੀ ਇਹ ਉਦਾਂ ਹੀ ਨਹੀਂ ਹੋਇਆ, ਉਦਾਂ ਹੀ ਨਹੀਂ ਬੋਲ ਹੋ ਗਿਆ। ਇਹ ਜਾਣਬੁੱਝ ਕੇ ਸ਼ਹਿਰ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਬਾਰ-ਬਾਰ ਕੀਤੀ ਜਾ ਰਹੀ ਹੈ। ਔਰ ਅੱਜ ਇੱਥੇ ਆਏ ਹੋਏ ਜਿੰਨੇ ਵੀ ਆਪਣਾ ਸਾਰੇ ਧਰਮ ਪ੍ਰੇਮੀ ਲੋਕ ਆ, ਜਿਹਨਾਂ ਦੇ ਦਿਲਾਂ ਨੂੰ ਠੇਸ ਪਹੁੰਚੀ ਆ, ਅੱਜ ਇੱਥੇ ਰਲ ਕੇ ਜੋ ਵੀ ਫੈਸਲਾ ਲਿਆ ਜਾਊਗਾ ਉੱਤੇ ਸਾਰਿਆਂ ਨੇ ਡਟ ਕੇ ਖੜੇ ਹੋਣਾ ਆ। ਤੇ ਇਸ ਚੀਜ਼ ਨੂੰ ਕਦਈ ਕਤਈ ਬਰਦਾਸ਼ਤ ਨਾ ਕਰਦੇ ਹੋਏ ਅਸੀਂ ਇੱਟ ਦਾ ਜਵਾਬ ਹੁਣ ਪੱਥਰ ਨਾਲ ਦੇਵਾਂਗੇ, ਕਿਉਂਕਿ ਇਹਨਾਂ ਨੂੰ ਮੂੰਹ ਪੈ ਗਿਆ ਇੱਦਾਂ ਦੀਆਂ ਗੱਲਾਂ ਕਰਨ ਦਾ ਜਾਂ ਸ਼ਹਿਰ ਦਾ ਮਾਹੌਲ ਵਿਗਾੜਨ ਦਾ। ਲੇਕਿਨ ਅੱਜ ਜੋ ਵੀ ਫੈਸਲਾ ਇੱਥੇ ਸਾਰੇ ਇਕੱਠੇ ਹੋਏ ਲੋਕ ਲੈਣਗੇ, ਅਸੀਂ ਇਹ।
ਇਸ ਬੰਦੇ ਉੱਤੇ ਪਹਿਲਾਂ ਤਾਂ ਐਸਪੀ ਨੂੰ ਕੰਪਲੇਂਟ ਦਿਓ, ਡੀਸੀ ਨੂੰ ਕੰਪਲੇਂਟ ਰਾਤੀ ਕਰ ਦਿੱਤੀ ਗਈ ਆ। ਚੋਣ ਕਮਿਸ਼ਨ ਆਫ ਇੰਡੀਆ, ਚੋਣ ਕਮਿਸ਼ਨ ਆਫ ਪੰਜਾਬ, ਇਹ ਸਾਰਾ ਉਹਦੀ ਕੰਪਲੇਂਟ ਕਰੋ ਤਾਂ ਕਿ ਤੇ ਫੌਰਨ ਐਕਸ਼ਨ ਹੋਵੇ। ਜਦ ਤੱਕ ਪਰਚਾ ਦਰਜ ਨਹੀਂ ਹੁੰਦਾ, ਤਦ ਤੱਕ ਧਰਨਾ ਜੋ ਕਰਨਾ ਹੋਵੇ ਕਰੋ। ਇਹ ਤੇ ਐਫ ਆਈ ਆਰ ਦਰਜ ਹੋਣੀ ਚਾਹੀਦੀ ਆ। ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਉਣ ਦੀ ਐਫ ਆਈ ਆਰ ਦਰਜ ਕਰਾਓ।